ਚਲੋ।
Sarkari Senior secondary school Barsal, ਮੇਰੇ ਤੇ ਰੱਖੋ ਪਹਿਲਾਂ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਰਸਾਲ ਤੁਹਾਨੂੰ ਦਿਖਾਉਣ ਜਾ ਰਿਹਾ। ਇਹ ਸਾਰੀ ਸਕੂਲ ਦੀ ਬਿਲਡਿੰਗ ਆ। ਇਹ ਪਿੰਡਾਂ ਦੇ ਵਿੱਚ ਬਣਿਆ ਹੋਇਆ ਹੈ। ਜਗਰਾਉਂ ਤੋਂ 7 ਕਿਲੋਮੀਟਰ ਦੀ ਦੂਰੀ ਤੇ ਹੈ ਜੀ ਇਹ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਇਹ ਸਾਰਾ ਉਹਦਾ ਗੇਟ ਆ ਜੀ, ਮੇਨ ਗੇਟ ਹੈਗਾ ਵਾ। ਇੱਥੇ ਪਿੰਡਾਂ ਦੇ ਬੱਚੇ ਪੜ੍ਹਨ ਆਉਂਦੇ ਆ, ਜਿਹੜੇ ਆਸੇ-ਪਾਸੇ ਪਿੰਡ ਲੱਗਦੇ, ਜਿਵੇਂ ਇੱਧਰ ਬਰਸਾਲ ਬਿਰਕ ਹੋ ਗਿਆ ਨਾ, ਇੱਧਰ ਜੰਡੀ ਰਸੂਲਪੁਰ ਹੋ ਗਿਆ, ਇੱਧਰ ਢੈਪੀ ਹੋ ਗਿਆ, ਤੇ ਕਾਫੀ ਪਿੰਡ ਪੈਂਦੇ ਆ ਸਕੂਲ ਨੂੰ। ਇੱਧਰ ਹੋ ਗਿਆ ਬੁਚਕਰ ਹੋ ਗਿਆ ਸਾਡੇ ਮੇਰੇ ਮਗਰਲੇ ਪਾਸੇ, ਸਕੂਲ ਦੇ ਮਗਰਲੇ ਪਾਸੇ। ਇਹ ਸਾਰੇ ਪਿੰਡਾਂ ਦੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਨ ਆਉਂਦੇ ਆ। ਸਾਡੇ ਵੀ ਰਹੇ ਇੱਥੇ ਡੀਪੀ ਮਾਸਟਰ ਸਰਦਾਰ ਗੁਰਬਚਨ ਸਿੰਘ ਜੀ, ਇੱਥੋਂ ਰਿਟਾਇਰ ਹੋ ਕੇ ਗਏ ਆ। ਉਹ ਵੀ ਟੀਚਰ ਸੀਗੇ ਇੱਥੇ। ਜਿਹੜੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹ ਕੇ ਗਏ ਆ ਜਾਂ ਪੜ੍ਹ ਰਹੇ ਆ, ਇਸ ਵੀਡੀਓ ਨੂੰ ਉਹ ਵੱਧ ਤੋਂ ਵੱਧ ਸ਼ੇਅਰ ਕਰ ਦੇਣ ਤੇ ਕਮੈਂਟ ਵੀ ਜ਼ਰੂਰ ਕਰਨ ਵੀ ਅਸੀਂ ਇਸ ਸਕੂਲ ਦੇ ਵਿੱਚ ਪੜ੍ਹ ਕੇ ਗਏ ਆ। ਕਿੰਨੀ ਹੋ ਗਈ? ਹੋਰ ਘੁਮਾ ਦਿਓ, ਘੁਮਾ ਦਿਓ, ਕੱਟਿਓ ਨਾ, ਐਂ ਦਿਖਾ ਦਿਓ।
ਇੱਕ ਮਿੰਟ।
ਆਇਓ, ਚੱਕ ਲਿਓ ਸਾਈਕਲ। ਦੋਨੇ ਚੱਕ ਲਿਆਉਂਗੇ।